ਸਾਡੇ ਬੱਚੀਆਂ ਛੋਟੀਆਂ ਹਨਾ, 10ਵੀਂ ਤੋਂ ਬਾਅਦ ਉਹਨਾਂ ਨੂੰ ਪਿੰਡ ਤੋਂ ਬਾਹਰ ਜਾਣਾ ਪੈਂਦਾ ਹੈ। ਤੇ ਮੈਂ ਦੇਖਦਾ ਵੀ ਇੱਥੋਂ ਸੜਕ ਤੇ ਬੱਸ ਦੇ ਵਿੱਚ ਬੁਰਾ ਹਾਲ ਹੁੰਦਾ ਹੈ, ਬਹੁਤ ਮੁਸ਼ਕਲ ਨਾਲ ਬੱਚੇ ਜਾਂਦੇ ਆ। ਮੁੰਡਿਆਂ ਨੂੰ ਵੀ ਔਖਾ ਹੈ ਵੈਸੇ ਤੇ ਕੁੜੀਆਂ ਨੂੰ ਤਾਂ ਖਾਸ ਕਰਕੇ, ਤੇ ਉਦੋਂ ਦੁੱਖ ਹੁੰਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹਾਂ ਪਿੰਡ ਬੁਰਜ ਮਹਿਮਾ। ਬੁਰਜ ਮਹਿਮਾ ਤੇ ਪਿੱਸਿਆਣਾ ਬਲਾਕ ਸੰਮਤੀ ਦੀ ਇੱਕ ਸੀਟ ਹੈ ਤੇ ਇੱਥੋਂ ਜਿਵੇਂ ਹੋਰ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਸਤਨਾਮ ਸਿੰਘ ਸੱਤਾ ਚੋਣ ਮੈਦਾਨ 'ਚ ਨੇ। ਪਹਿਲਾਂ ਵੀ ਜੋ ਸਮਾਜ ਸੇਵਾ ਦਾ ਕੰਮ ਕਰਦੇ ਰਹਿੰਦੇ, ਅਸੀਂ ਗੱਲਬਾਤ ਕਰਾਂਗੇ ਵੀ ਉਹ ਚੋਣ ਮੈਦਾਨ 'ਚ ਕਿਵੇਂ ਉਤਰੇ ਤੇ ਹੁਣ ਕਿਸ ਤਰ੍ਹਾਂ ਦਾ ਉਹ ਹੈ, ਲੋਕਾਂ ਵਿੱਚ ਜਾ ਰਹੇ ਨੇ, ਡੋਰ ਡੋਰ ਕਰ ਰਹੇ ਨੇ। ਬਈ ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। 5ਆਬ ਟੀਵੀ ਦੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲੇ ਆਏ ਹੋ ਤੇ ਸਾਡੇ ਜਿਹੜੇ ਸੋਚ ਹੈ ਉਹ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਜਰੀਆ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇਹ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਸਮਾਜ ਸੇਵਾ ਦਾ ਕਰਦੇ ਸੀਗੇ, ਉਹ ਤੇ ਹੀ ਆਪਾਂ ਗੱਲ ਕਰਾਂਗੇ। ਇਧਰ ਇਲੈਕਸ਼ਨ ਲੜਨ ਦਾ ਕਿਵੇਂ ਮਨ ਬਣਿਆ?
ਇਹ ਮਨ ਬਾਈ ਜੀ, ਜਦੋਂ ਚਾਰ ਭਰਾ ਨਾਲ ਸਹਿਯੋਗ ਕਰਨ ਲਈ ਇਕੱਠੇ ਤਿਆਰ ਹੋ ਜਾਣ ਤੇ ਫਿਰ ਸਾਰਿਆਂ ਦੀ ਸਹਿਮਤੀ ਨਾਲ ਫਿਰ ਜਦੋਂ ਕੋਈ ਕਹਿਣ ਫਿਰ ਮੰਨਣੀ ਪੈਂਦੀ ਉਹਨਾਂ ਦੀ ਗੱਲ। ਵੈਸੇ ਸੋਸ਼ਲ ਵਰਕ ਸਾਡਾ ਸੁਸਾਇਟੀ ਦਾ ਚੱਲ ਹੀ ਰਿਹਾ ਸੀਗਾ, ਸੇਵਾ ਉਧਰ ਵੀ ਸੇਵਾ ਕਰ ਰਹੇ ਸੀ, ਇੱਧਰ ਵੀ ਆਪਾਂ ਸੇਵਾ ਕਰਨੀ ਹੈ।
ਕਿਵੇਂ ਲੱਗਦਾ ਹੁਣ ਤੁਸੀਂ ਪਿੱਸੀਆਣੇ ਪਿੰਡ ਗਏ ਸੀਗੇ, ਡੋਰ ਡੋਰ ਕਰ ਰਹੇ ਸਵੇਰ ਦੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ, ਚੰਗਾ ਮਾਹੌਲ ਹੈ ਤੇ ਚੜ੍ਹਦੀ ਕਲਾ ਚ ਹੈ ਬਾਈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਭ ਪਾਸਿਓਂ।
ਮੁਕਾਬਲਾ ਕਿਵੇਂ ਦੇਖਦੇ ਹੋ?
ਮੁਕਾਬਲਾ ਬਾਈ ਜੀ, ਸਾਡਾ ਮੁਕਾਬਲਾ ਨਹੀਂ ਹੈ ਕਿਸੇ ਨਾਲ। ਅਸੀਂ ਤਾਂ ਇਹ ਸੋਚ ਕੇ ਚੱਲੇ ਆਂ ਵੀ ਅਸੀਂ ਸੇਵਾ ਕਰਨੀ ਹੈ, ਮੁਕਾਬਲਾ ਦੇਖ ਕੇ ਨਹੀਂ ਅਸੀਂ ਚੱਲਣਾ। ਅਸੀਂ ਤਾਂ ਆਪਦੀ ਪਹਿਲਾਂ ਵੀ ਜੋ ਸੇਵਾ ਸਾਡੀ ਚੱਲ ਰਹੀ ਸੀ, ਉਸੇ ਤਰ੍ਹਾਂ ਹੁਣ ਅਸੀਂ ਸੇਵਾ ਆਪਦੀ ਕਰਦੇ ਰਹਿਣਾ ਜਾਰੀ ਰੱਖਣਾ।
ਅੱਛਾ, ਤੁਸੀਂ ਕਿਹੜੀ ਸੁਸਾਇਟੀ ਬਣਾ ਕੇ ਕੀ ਕੀ ਕੰਮ ਕੀਤੇ ਆ, ਤੁਸੀਂ ਮੋਟੇ ਤੌਰ ਤੇ ਸਾਨੂੰ ਦੱਸੋ।
ਸਾਡੀ ਸ਼ਕਤੀ ਵੈਲਫੇਅਰ ਸੁਸਾਇਟੀ ਹੈ ਬਾਈ ਜੀ। ਤੇ ਉਹਦੇ ਵਿੱਚ ਜਿਵੇਂ ਕਿਸੇ ਨੂੰ ਬਲੱਡ ਦੀ ਜ਼ਰੂਰਤ ਹੈ, ਕੋਈ ਲੋੜਵੰਦ ਪਰਿਵਾਰ ਹੈ, ਉਹਦੀ ਕੋਈ ਹੈਲਪ ਕਰਨੀ ਹੈ, ਜਾਂ ਧੀਆਂ ਦੀ ਲੋਹੜੀ ਅਸੀਂ ਹਰ ਸਾਲ ਮਨਾਉਣੇ ਆ, ਤੇ ਇਹੋ ਜਿਹੇ ਕੰਮ ਸੋਸ਼ਲ ਵਰਕ ਅਸੀਂ ਕਰਦੇ ਰਹਿੰਦੇ ਹਾਂ।
ਤੇ ਹੁਣ ਜਿਵੇਂ ਇੱਕ ਬੰਦਾ ਜਿੱਤਦਾ ਹੈ, ਜਿੰਨੇ ਮਰਜ਼ੀ ਚਾਰ ਹੋਣ ਬੰਦੇ, ਤਿੰਨ ਹੋਣ, ਤੇ ਕਿਸ ਤਰ੍ਹਾਂ ਦੀਆਂ ਤੁਹਾਨੂੰ ਉਮੀਦਾਂ ਹੈਗੀਆਂ?
ਉਮੀਦ ਹੈ ਬਾਈ ਜੀ, ਬਹੁਤ ਵਧੀਆ ਉਮੀਦ ਹੈ, ਵਾਹਿਗੁਰੂ ਦੀ ਕਿਰਪਾ ਨਾਲ ਜਿੱਤਾਂਗੇ ਤੇ ਲੋਕਾਂ ਦੀ ਸੇਵਾ ਕਰਾਂਗੇ ਜੀ।
ਤੇ ਲੋਕਾਂ ਨਾਲ ਕੀ ਤੁਸੀਂ ਵਾਅਦੇ ਕਰ ਰਹੇ ਹੋ ਵੀ ਦੋ ਪਿੰਡਾਂ ਦੇ ਕੀ ਕੀ ਕੰਮ ਹੋਣਗੇ ਜੇ ਤੁਸੀਂ ਮੰਨ ਲਓ ਜਿੱਤ ਜਾਂਦੇ ਹੋ?
ਵਾਅਦੇ ਤਾਂ ਬਾਈ ਜੀ ਐਂ ਆ ਵੀ ਜਿਸ ਤਰ੍ਹਾਂ ਦੀ ਵੀ ਲੋਕਾਂ ਦੀ ਕੋਈ ਮੰਗ ਹੋਊਗੀ ਹਨਾ, ਜੋ ਕਰਨ ਦੇ ਮੈਂ ਸਮਰੱਥ ਹੋਊਂਗਾ ਤੇ ਮੈਂ ਪੂਰੀ ਵਾਹ ਲਾਊਂਗਾ ਵੀ ਮੈਂ ਕਿਸੇ ਨੂੰ ਨਿਰਾਸ਼ ਨਹੀਂ ਕਰੂੰਗਾ।
ਸਮਰੱਥ ਹਾਂਜੀ, ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਫਿਰ ਸਾਰੀ ਮੁਹਿੰਮ ਨੂੰ?
ਮੁਹਿੰਮ ਸਤਿੰਦਰ ਜੀ ਬਹੁਤ ਵਧੀਆ ਚੱਲ ਰਹੀ ਹੈ। ਚੰਗਾ ਹੰਗਾਰਾ ਲੋਕਾਂ ਦਾ, ਬਹੁਤ ਵਧੀਆ। ਬਾਕੀ ਅਸੀਂ ਤਾਂ ਇਹ ਦੇਖਿਆ ਵੀ ਪੜ੍ਹਿਆ ਲਿਖਿਆ ਨੌਜਵਾਨ ਉਮੀਦਵਾਰ ਹੈ, ਲੋਕਾਂ ਦੇ ਕੰਮ ਆਉਣ ਵਾਲਾ ਹੈ। ਅੱਗੇ ਵੀ ਜਾਂਦਾ ਹੈ ਹਰ ਇੱਕ ਨਾਲ ਦੁੱਖ ਸੁੱਖ ਦੇ ਵਿੱਚ, ਤੇ ਹੁਣ ਵੀ ਹਰ ਇੱਕ ਦੇ ਨਾਲ ਸੁੱਖ ਦੁੱਖ ਦੇ ਵਿੱਚ ਜਾਊਗਾ। ਕੋਲੇ ਸਾਧਨ ਵੀ ਹੈਗਾ ਲਿਜਾਣ ਵਾਸਤੇ। ਤੇ ਬਾਕੀ ਸਾਨੂੰ ਉਮੀਦ ਹੈ ਵੀ ਸੀਟ ਅਸੀਂ ਇਹ ਜਿੱਤਾਂਗੇ। ਤੇ ਕੰਮ ਲੋਕਾਂ ਦੇ ਹੈ ਜਿਹੜੇ ਕੋਈ ਅਧੂਰੇ ਕੰਮ ਆ ਜਾਂ ਕੋਈ ਵਿਕਾਸ ਦੇ ਜਿਹੜੇ ਕਰ ਸਕਦਾ ਹੈ, ਕਰੂਗਾ, ਕਰਵਾਵਾਂਗੇ। ਬਾਕੀ ਚੜ੍ਹਦੀ ਕਲਾ ਹੈ।
ਅੱਛਾ, ਜਿਹੜੀ ਆਮ ਲੋਕਾਂ 'ਚ ਚਰਚਾ ਜੀ ਹੁੰਦੀ ਹੈ ਵੀ ਜਿਹਦੀ ਸਰਕਾਰ ਹੈ ਉਹਦੀਆਂ ਜ਼ਿਆਦਾ ਸਰਪੰਚ ਆਉਂਦੀਆਂ, ਉਹਦੇ ਬਲਾਕ ਸੰਮਤੀ ਮੈਂਬਰ, ਉਹਦੇ ਜ਼ਿਲ੍ਹਾ ਪ੍ਰੀਸ਼ਦ, ਇਹ ਜਿਹੜਾ ਨੈਰੇਟਿਵ ਜਿਹਾ ਹੈਗਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਚਰਚਾ ਜਿਹੜੀ ਆਮ ਲੋਕਾਂ 'ਚ ਰਹਿੰਦੀ ਹੈ?
ਇਹ ਚਰਚਾ ਹੈਗੀ ਵੀ ਹੈ ਤੇ ਹੁੰਦੀ ਵੀ ਹੈ ਜੀ। ਦੇਖੋ ਤੁਸੀਂ ਹੁਣ ਕਈ ਥਾਈਂ ਪਾਰਟੀ ਦੇ, ਅਕਾਲੀ ਦਲ ਪਾਰਟੀ ਦੇ ਉਮੀਦਵਾਰਾਂ ਦੇ ਕਾਗਜ਼ ਖੋਹੇ ਗਏ ਹੈ, ਫਾਈਲਾਂ ਪਾੜੀਆਂ ਗਈਆਂ, ਰਿਜੈਕਟ ਕੀਤੇ ਗਏ ਹੈ। ਠੀਕ ਹੈ, ਸਰਕਾਰ ਆ ਜਿਹੜੀ ਆ ਮੌਜੂਦਾ ਸਰਕਾਰ ਆ, ਧੱਕਾ ਤਾਂ ਕਰਦੀ ਹੈਗੀ ਹੈ, ਇਹ ਤਾਂ ਕੋਈ ਸ਼ੱਕ ਨਹੀਂਗਾ। ਇਹਦੇ ਤਾਂ ਸ਼ੱਕ ਤਾਂ ਹੁੰਦਾ ਹੀ ਆ ਵੀ ਕਿਤੇ ਮਤਲਬ ਸਰਕਾਰਾਂ ਜਿਹੜੀਆਂ ਮਤਲਬ ਪਾਵਰ ਦੇ ਵਿੱਚ ਆ ਜਿਹੜੀ ਸਰਕਾਰ, ਉਹ ਧੱਕਾ ਕਰਦੀ ਹੈ, ਪਰ ਨਹੀਂ, ਫਿਰ ਵੀ ਸਾਨੂੰ ਤਕੜੇ ਹੋ ਕੇ ਲੜਾਂਗੇ ਇਲੈਕਸ਼ਨ ਤੇ ਜਿੱਤ ਪ੍ਰਾਪਤ ਕਰਾਂਗੇ।
ਅੱਛਾ, ਜਿਵੇਂ 2017 ਤੋਂ ਬਾਅਦ ਅਕਾਲੀ ਦਲ ਸੱਤਾ 'ਚ ਹੈ ਨਹੀਂਗਾ, ਤਾਂ ਤੁਹਾਨੂੰ ਕਿਹੜੀ ਗੱਲ ਜੋਸ਼ ਭਰਦੀ ਹੈ ਵੀ ਤੁਹਾਡੇ ਜਿਵੇਂ ਬੰਦੇ ਇਲੈਕਸ਼ਨ ਲੜ ਰਹੇ ਆ, ਜ਼ਿਲ੍ਹਾ ਪ੍ਰੀਸ਼ਦ ਵੀ, ਪੰਚਾਇਤ ਸੰਮਤੀ ਵੀ ਲੜ ਰਹੇ ਆ?
ਨਹੀਂ, ਦੇਖੋ ਜੀ, ਪਾਰਟੀ ਸੱਤਾ ਦੇ ਵਿੱਚ ਹੈ ਨਹੀਂ ਗੀ, ਹੈ ਨਹੀਂ ਆਪਣੀ, ਪਰ ਫਿਰ ਵੀ ਜਿਹੜੇ ਆਪਣੇ ਲੋਕ ਆ, ਜਿਹੜੀ ਆਪਣੇ ਸੰਗਤ ਆ, ਫਿਰ ਜਿਹੜੇ ਆਪਣੇ ਕੋਈ ਲੀਡਰ ਆ, ਵਰਕਰ ਜਿਹੜੇ ਕੋਈ ਪੁਰਾਣੇ ਰੁੱਸੇ ਸੀ ਜਾਂ ਕੋਈ ਵੀ ਹੈ, ਉਹ ਦੁਬਾਰਾ ਪਾਰਟੀ ਦੇ ਨਾਲ ਸਾਰੇ ਜੁੜ ਰਹੇ ਆ। ਸਾਰੇ ਲੋਕਾਂ ਨੂੰ ਹੁਣ ਇਸ ਚੀਜ਼ ਦਾ ਪਤਾ ਲੱਗ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਇਹੋ ਜਿਹੀ ਇੱਕ ਪਾਰਟੀ ਹੈ ਜੋ ਵਿਕਾਸ ਦੇ ਕਾਰਜ ਕਰ ਸਕਦੀ ਹੈ, ਜੋ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੀ ਹੈ, ਕਿਉਂਕਿ ਪਹਿਲਾਂ ਵੀ ਲੋਕਾਂ ਨੂੰ ਪਤਾ ਹੈ ਵੀ ਅਕਾਲੀ ਦਲ ਨੇ ਹੀ ਲੋਕਾਂ ਦੇ ਕੰਮ ਜਿਹੜੇ ਕੀਤੇ ਆ, ਵੱਡੇ ਵੱਡੇ ਕੰਮ ਕੀਤੇ ਆ, ਸਾਰੇ ਪੰਜਾਬ ਨੂੰ ਵਿਕਾਸ ਦੀ ਲੀਹ ਤੇ ਤੋਰਿਆ ਹੈ, ਚੰਗੇ ਕੰਮ ਕੀਤੇ ਆ, ਬਾਦਲ ਸਾਹਿਬ ਨੇ ਬਹੁਤ ਵਧੀਆ ਕੀਤੇ ਸੀ। ਤੇ ਹੁਣ ਵੀ ਲੋਕਾਂ ਨੂੰ ਇਹੀ ਉਮੀਦਾਂ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੀ ਖੇਤਰੀ ਪਾਰਟੀ ਹੈ, ਇਹੀ ਮਤਲਬ ਸਾਰੇ ਕੰਮ ਆ ਜਿਹੜੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲਿਜਾ ਕੇ ਅੱਗੇ ਤੋਰ ਸਕਦੀ ਹੈ।
ਅੱਛਾ, ਅਖੀਰਲੀ ਗੱਲ ਆ ਬਾਈ ਸੱਤੇ, ਜੇ ਐਜ ਵੋਟਰ ਮੈਂ ਸੋਚਾਂ ਵੀ ਤਿੰਨ ਬੰਦੇ, ਚਾਰ ਬੰਦੇ ਤੁਹਾਡੇ ਨਾਲ ਬਰਾਬਰ ਇਲੈਕਸ਼ਨ ਲੜ ਰਹੇ ਆ, ਲੋਕ ਤੁਹਾਨੂੰ ਹੀ ਵੋਟ ਕਿਉਂ ਪਾਉਣ?
ਬਾਈ ਜੀ, ਜਿਹੜੀ ਮੇਰੀ ਆਪਦੀ ਨਿੱਜੀ ਸੋਚ ਹੈ ਨਾ, ਮੈਂ ਇੱਕ ਤਾਂ ਮੇਰੇ ਇਹ ਵਿਚਾਰ ਹੈ ਵੀ ਮੈਂ ਪਾਰਟੀਬਾਜ਼ੀ ਵਾਲਾ ਜਿਹੜਾ ਸਿਸਟਮ ਹੈ ਨਾ, ਖਿੱਚੋਤਾਣ ਵਾਲਾ, ਮੈਂ ਚਾਹੁੰਦਾ ਵੀ ਉਹ ਬੰਦ ਹੋ ਜੇ, ਹਨਾ। ਮੇਰੇ ਮਨ ਦੀ ਇੱਛਾ ਹੈ। ਬਾਕੀ ਮੈਂ ਚਾਹੁੰਦਾ ਵੀ ਮੇਰਾ ਪਿੰਡ ਮਾਤਾ ਦਾ ਮੰਦਿਰ ਕਰਕੇ ਨਾ ਮਸ਼ਹੂਰ ਹੈ, ਦੂਰ ਦੂਰ ਤੱਕ ਲੋਕ ਆਉਂਦੇ ਆ, ਤੇ ਮੇਰੀ ਇੱਛਾ ਵੀ ਇੰਨਾ ਸੋਹਣਾ ਅਸੀਂ ਪਿੰਡ ਨੂੰ ਬਣਾਈਏ ਵੀ ਲੋਕ ਦੇਖਣ ਵੀ ਹਾਂ, ਬੁਰਜ ਮਹਿਮਾ ਬਠਿੰਡਾ ਦਿਹਾਤੀ ਦਾ ਪਿੰਡ ਜਿਹੜਾ ਹੈਗਾ ਨਾ, ਵੀ ਸਭ ਤੋਂ ਸੋਹਣਾ ਪਿੰਡ ਹੈ। ਤੇ ਕੁਛ ਇਹ ਹੈ ਵੀ ਸਾਡੇ ਜਿਹੜੇ ਖਾਸ ਕੁਛ ਕੁ ਗੱਲਾਂ ਹੈਗੀਆਂ, ਜਿਵੇਂ ਸਾਡੇ ਬੱਚੀਆਂ ਛੋਟੀਆਂ ਹਨਾ, 10ਵੀਂ ਤੋਂ ਬਾਅਦ ਉਹਨਾਂ ਨੂੰ ਪਿੰਡ ਤੋਂ ਬਾਹਰ ਜਾਣਾ ਪੈਂਦਾ ਹੈ। ਤੇ ਮੈਂ ਦੇਖਦਾ ਵੀ ਇੱਥੋਂ ਸੜਕ ਤੇ ਬੱਸ ਦੇ ਵਿੱਚ ਬੁਰਾ ਹਾਲ ਹੁੰਦਾ ਹੈ, ਬਹੁਤ ਮੁਸ਼ਕਲ ਨਾਲ ਬੱਚੇ ਜਾਂਦੇ ਆ। ਮੁੰਡਿਆਂ ਨੂੰ ਵੀ ਔਖਾ ਹੈ ਵੈਸੇ ਤੇ ਕੁੜੀਆਂ ਨੂੰ ਤਾਂ ਖਾਸ ਕਰਕੇ, ਤੇ ਉਦੋਂ ਦੁੱਖ ਹੁੰਦਾ ਹੈ।